ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ ਊਧਨਵਾਲ ਬੱਸ ਅੱਡਾ ਤੇ ਇੱਥੇ ਅਸੀਂ ਇਹ ਵੇਖਿਆ ਕਿ ਆਪਣੇ ਵੀਰਾਂ ਨੇ ਜੂਸ ਜੂਸ ਦਾ ਕੰਮ ਕਰ ਰਹੇ ਨੇ। ਫਰੈਸ਼ ਫਰੂਟ ਇਹਨਾਂ ਦੇ ਕੋਲ ਸਾਰਾ, ਸ਼ੇਕ ਵੀ ਹਰ ਤਰ੍ਹਾਂ ਦਾ ਇੱਥੋਂ ਮਿਲਦਾ ਤੇ ਆ ਠੰਡੇ ਦਾ ਪਿੱਛੇ ਇਹਨਾਂ ਨੇ ਰੱਖਿਆ ਹੈ ਪ੍ਰਬੰਧ, ਜਿਹਦੇ ਵਿੱਚ ਲੈਮਨ ਜੂਸ, ਲੈਮਨ ਨਿੰਬੂ ਤੇ ਹੋਰ ਸਾਰਾ ਆਪ ਹੱਥਾਂ ਨਾਲ ਬਣਾਉਂਦੇ ਆ। ਅਸੀਂ ਤੇ ਇਹੋ ਬੇਨਤੀ ਕਰਦੇ ਹੁੰਦੇ ਕਿ ਫਾਸਟ ਫੂਡ ਦੇ ਪਿੱਛੇ ਨਾ ਵੀਰੋ ਤੁਰ ਪਿਆ ਕਰੀਏ ਆਪਾਂ। ਆਹ ਜਿਹੜਾ ਫਰੂਟ ਹੈ, ਇਹ ਵੀ ਕੰਮ ਸਾਨੂੰ ਜਿਹੜਾ ਕਰਨਾ ਚਾਹੀਦਾ ਵਾ। ਦੇਖੋ, ਫਰੈਸ਼ ਇਹਨਾਂ ਨੇ ਲਿਆ ਕੇ ਰੱਖਿਆ ਤੇ ਜੇ ਇੱਥੇ ਗਾਹਕ ਨਾ ਆਵੇ ਜ਼ਿਆਦਾ ਤੇ ਫਾਸਟ ਫੂਡ ਤੇ ਜ਼ਿਆਦਾ ਗਾਹਕ ਹੋਵੇ, ਉਹ ਜ਼ਿਆਦਾ ਬਹੁਤ ਹੀ ਮਾੜੀ ਗੱਲ ਆਪਣੇ ਵਾਸਤੇ। ਸੋ ਜਿਹੜੇ ਇੱਥੋਂ ਇਲਾਕੇ ਦੇ ਨੇੜੇ ਨੇ, ਜ਼ਰੂਰ ਜੂਸ ਪੀਆ ਕਰੋ ਇੱਕ ਦੋ ਵਾਰ, ਡਾਕਟਰਾਂ ਤੋਂ ਬਚੇ ਰਿਹਾ ਕਰੋਗੇ। ਤੇ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਗਾਹਕ ਦਾ ਇੱਥੇ ਜੂਸ ਦਾ ਜੀ?
ਕਿਰਪਾ ਜੀ ਮਾਲਕ ਦੀ।
ਆ ਸਾਹਮਣੇ ਮੇਰਾ ਗੋਲ ਗੱਪੇ ਤੇ ਹੋਰ ਚੱਲਦਾ, ਇਹ ਜ਼ਿਆਦਾ ਨਹੀਂ ਚੱਲਦਾ ਜੀ?
ਇਹ ਵੀ ਚੱਲਦਾ ਜੀ।
ਹਾਂਜੀ, ਹਾਂ, ਤੇ ਆਪਣੇ ਜੂਸ ਵਧੀਆ ਸਿਹਤ ਲਈ ਇਹ ਪੀਣਾ ਛਕਣਾ ਚਾਹੀਦਾ ਬੰਦੇ ਨੂੰ, ਹਨਾ ਜੀ?
ਇਹ ਵੀ ਚੱਲਦਾ ਜੀ। ਹਾਂਜੀ ਹਾਂਜੀ, ਛਕਣਾ ਚਾਹੀਦਾ। ਫਰੂਟ ਵੀ ਖਾਣਾ ਚਾਹੀਦਾ, ਜੂਸ ਵੀ ਪੀਣਾ ਚਾਹੀਦਾ ਜੀ।
ਸੋ ਇਹ ਹਾਂ, ਫਰੂਟ ਲਓ ਇੱਥੋਂ ਆਣ ਕੇ, ਜੂਸ ਲਓ। ਵੇਖੋ, ਅਨਾਨਾਸ ਰੱਖਿਆ ਇਹਨਾਂ ਨੇ, ਮੌਸਮੀਆਂ ਰੱਖੀਆਂ ਤਾਜ਼ੀਆਂ, ਆ ਕੇਲੇ ਆ, ਸਾਰੀ ਚੀਜ਼ ਇਹਨਾਂ ਦੇ ਕੋਲ ਆ। ਵੇਖੋ, ਗਲਾਸ ਕਿੱਡੇ ਸਾਫ਼ ਕਰਕੇ ਰੱਖਿਆ। ਪ੍ਰਵਾਸੀਆਂ ਦੀਆਂ ਰੇਹੜੀਆਂ ਤੇ ਜਾਣ ਨਾਲੋਂ ਚੰਗਾ ਵੀਰੋ ਆਹ ਸਕੰਜਵੀ ਪੀਓ, ਪੰਜਾਬ ਦੀ ਜਿਹੜੀ ਸਭ ਤੋਂ ਵਧੀਆ ਨਿੰਬੂ ਲੈਮਨ ਪੀਓ, ਸਕੰਜਵੀ ਪੀਓ। ਭਾਜੀ ਆਪ ਹੱਥੀਂ ਬਣਾ ਕੇ ਦਿੰਦੇ ਆ, ਉਹਨਾਂ ਨੇ ਬੜਾ ਸੋਹਣਾ ਪ੍ਰਬੰਧ ਕੀਤਾ ਆਪ। ਸੋ ਮੇਰੀ ਬੇਨਤੀ ਹੈ ਕਿ ਫਾਸਟ ਫੂਡ ਤੋਂ ਬਚੋ ਜਿੰਨਾ ਵੀ ਜਿਹੜਾ ਬਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।